ਆਮ ਮਨੋਵਿਗਿਆਨਕ ਕਹਿਣ ਨੇ ਹਿਰਦੇ ਨੂੰ ਨਿਰਾਸ਼ ਕਰਨਾ ਬੜਾ ਔਖਾ ਹੈ ਇੱਕ ਉਦਾਹਰਣ ਦੇ ਲੈ ਜਬ ਲਗ ਸਵਾਸ ਤਬ ਲਗ ਆਸ ਹਰ ਸਵਾਸ ਦੇ ਨਾਲ ਕੋਈ ਨਾ ਕੋਈ ਆਸ ਤੇ ਚਲਦੀ ਹੈ ਮੁਸ਼ਕਿਲ ਹੈ ਇਸ ਮੁਸ਼ਕਿਲ ਦਾ ਹੱਲ ਸਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤਾ ਆਸਾ ਵਾਏ ਨਿਰਾਸ ਬਲਾਏ ਨਿਹਚੋ ਨਾਨਕ ਕਰਤੇ ਪਾਏ ਨਿਸ਼ੇ ਕਰਕੇ ਜਾਣ ਉਨੁਕਰਤੇ ਪੁਰਖ ਦੀ ਪ੍ਰਾਪਤੀ ਹੋ ਜਾਂਦੀ ਜੋ ਆਸਾ ਵਿੱਚ ਨਿਰਾਸ਼ ਹੋ ਕੇ ਰਹਿੰਦਾ ਹੈ ਇੱਕ ਇਸ ਤਰ੍ਹਾਂ ਚਲੋ ਆਸਾ ਤੇ ਚੱਲਦੀ ਹੈ ਸਵਾਸ ਦੇ ਨਾਲ ਨਿਰਾਸ਼ ਹੋਣਾ ਬੜਾ ਉਹ ਕਹੇ ਜੇ ਆਸਾ ਪੂਰੀ ਹੋ ਗਈ ਹੈ ਉਹ ਫਿਰ ਤੂੰ ਇਸ ਤਰ੍ਹਾਂ ਸਮਝ ਇਹ ਇਸ ਵਾਸਤੇ ਪੂਰੀ ਹੋਈ ਹੈ ਪ੍ਰਭੂ ਦੀ ਆਸਾ ਵੀ ਇਹੀ ਸੀ ਉਹ ਵੀ ਇਹੀ ਚਾਹੁੰਦਾ ਸੀ ਤਾਂ ਇੱਕ ਜੇ ਆਸਾ ਨਹੀਂ ਪੂਰੀ ਹੋਈ ਇੱਛਾ ਨਹੀਂ ਪੂਰੀ ਹੋਈ ਤੋ ਪ੍ਰਭੂ ਕੁਝ ਹੋਰ ਚਾਹੁੰਦਾ ਹੈ ਉਦੀ ਇੱਛਾ ਕੁਝ ਹੋਰ ਹੈ ਤੋ ਉਦੀ ਰਜ਼ਾ ਦੇ ਚ ਰਾਜ਼ੀ ਹੋ